ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਗੁਜਰਾਤੀ ਕਮਿਊਨਿਟੀ ਤੇ ਆਪਣੀ ਕਮਿਊਨਿਟੀ ਦੇ ਵਿੱਚ ਕੀ ਫਰਕ ਆ, ਮਤਲਬ ਗੁਜਰਾਤੀ ਕਮਿਊਨਿਟੀ ਤੇ ਪੰਜਾਬੀ ਕਮਿਊਨਿਟੀ 'ਚ ਕੀ ਫਰਕ ਆ। ਸੋ ਫਸਟਲੀ ਜਿਹੜੀ ਗੁਜਰਾਤੀ ਕਮਿਊਨਿਟੀ ਹੈ ਨਾ, ਉਹ ਮੋਸਟ ਆਫ the time ਆਪਦਾ ਫੋਕਸ ਜਿਹੜਾ ਰੱਖਦੇ ਆ ਬਿਜ਼ਨਸ ਤੇ, ਕਿ ਪੈਸੇ ਨਾਲ ਪੈਸਾ ਕਿੱਦਾਂ ਬਣਾਉਣਾ। ਐਂਡ ਉਹਨਾਂ ਦੇ ਖਰਚੇ ਬਹੁਤ ਲਿਮਟਿਡ ਆ, ਉਹ ਖਰਚੇ ਬਹੁਤ ਸੋਚ ਸਮਝ ਕੇ ਕਰਦੇ ਆ, ਚਾਹੇ ਇੰਡੀਆ ਹੋਵੇ ਚਾਹੇ US। ਉਹ ਹਮੇਸ਼ਾ ਮਤਲਬ ਪਹਿਲਾਂ ਆਣ ਕੇ ਦੇਖਦੇ ਕਿ ਹਾਂ ਵੀ ਬਿਜ਼ਨਸ ਕਿੱਦਾਂ ਕਰਨਾ, ਕੋਈ ਕੰਮ ਕਿੱਦਾਂ ਸਟਾਰਟ ਕਰਨਾ, ਰਾਈਟ? ਉਹ ਲਾਈਕ ਐਸੈਟਸ ਜ਼ਿਆਦੀਆਂ ਬਣਾਉਂਦੇ ਆ, ਲਾਇਬਿਲਿਟੀਜ਼ ਘੱਟ। ਜੋ ਗੱਡੀ ਵੀ ਲੈਣਗੇ ਉਹ ਮੋਸਟਲੀ ਕੈਸ਼ ਲੈਣਗੇ, ਬਟ ਆਪਾਂ ਪੇਮੈਂਟਸ ਜ਼ਿਆਦੀਆਂ ਬਣਾ ਲੈਂਦੇ, ਜਿਹਦਾ ਕਰਕੇ ਆਪਣੇ ਕੋਲ ਮੁੜ ਕੇ ਉੱਠ ਨਹੀਂ ਹੁੰਦਾ। ਮੈਂ ਇਹ ਨਹੀਂ ਕਹਿ ਰਿਹਾ ਕਿ ਆਪਣੇ ਲੋਕ ਤਰੱਕੀ ਨਹੀਂ ਕਰਦੇ, ਸੋ ਆਪਣੇ ਵੀ ਮਿਹਨਤ ਬਹੁਤ, ਲੋਕ ਮਿਹਨਤੀ ਆ, ਬਹੁਤ ਉੱਪਰ ਤੱਕ ਗਏ ਆ, ਸੋ ਵਧੀਆ ਗੱਲ ਆ, ਪਰ ਹਾਲੇ ਵੀ ਆਪਾਂ ਨੂੰ ਲੋੜ ਆ ਬਹੁਤ ਕੁਛ ਕਰਨ ਦੀ। ਸੋ ਇਹ ਕੋਈ ਲਾਈਕ ਕੰਟਰੋਵਰਸੀ ਨਹੀਂ ਗੀ, ਜਸਟ ਮੇਰਾ ਹੁੰਦਾ ਕਿ ਚਲੋ ਐਕਸਪਲੇਨ ਕਰੀਏ ਨਾ, ਜਿੰਨੀ ਕੁ ਆਪਾਂ ਨੂੰ ਨੌਲੇਜ ਆਪਾਂ ਸ਼ੇਅਰ ਕਰੀਏ ਹੋਰਾਂ ਨਾਲ ਵੀ, ਉਹ ਆਪਣੇ ਲੋਕ ਵੀ ਉੱਪਰ ਜਾਣ ਹੈ ਨਾ, ਸਿੱਖ ਕੇ ਉਹਦੇ ਕੋਲੋਂ। ਮੇਰੇ ਤੋਂ ਪਹਿਲਾਂ ਬਹੁਤ ਸਾਰੇ ਵੀਰ ਬਣਾ ਚੁੱਕੇ ਹੋਣਗੇ ਵੀਡੀਓ ਇਸ ਚੀਜ਼ 'ਤੇ, ਪਰ ਮੈਂ ਸੋਚਿਆ ਕਿ ਚਲੋ ਜਿੰਨਾ ਕੁ ਆਪਣੇ ਕੋਲ ਹੈਗਾ ਹੈ ਨਾ, ਆਪਾਂ ਵੀ ਕਰੀਏ। ਸੋ ਇਹ ਵੀ ਇੱਕ ਸੇਵਾ ਹੀ ਹੁੰਦੀ ਹੈ ਆਪਣੀ ਕਮਿਊਨਿਟੀ ਦੀ। ਸੋ ਉਹ ਲੋਕ US ਦੇ ਵਿੱਚ ਵੀ ਹੁਣ ਦੇਖ ਲਓ ਤੁਸੀਂ, ਮੋਸਟਲੀ ਬਿਜ਼ਨਸ ਦੇ ਵਿੱਚ ਉਹ ਹੋਣਗੇ। ਜੇ ਤੁਸੀਂ ਮਾਡਲ ਦੇਖ ਲਓ ਜਾਂ ਕੋਈ ਵੱਡੇ ਸਟੋਰ ਜਿੱਦਾਂ ਨਾ ਕਿਤੇ ਵੀ ਦੇਖ ਲਓ, ਉਹ ਜ਼ਿਆਦਾ ਹੋਣਗੇ। ਇੰਡੀਆ 'ਚ ਦੇਖ ਲਓ ਹੁਣ ਜਿੰਨੇ ਵੀ ਵੱਡੇ ਸਟੋਰ ਆ, ਰਿਟੇਲ ਸਟੋਰ ਜਾਂ ਵੱਡੇ ਜੋ ਵੀ ਈਜ਼ੀ ਡੇ ਵਗੈਰਾ ਜੋ ਵੀ ਚੱਲਦਾ ਪਿਆ ਉੱਥੇ, ਉਹ ਸਾਰੇ ਮੋਸਟਲੀ ਲੋਕ ਜਿਹੜੇ ਆ ਨਾ ਉਹ ਗੁਜਰਾਤ ਤੋਂ ਆ। ਸੋ ਆਪਾਂ ਨੂੰ ਵੀ ਚਾਹੀਦਾ ਕਿ ਆਪਾਂ ਵੀ ਇਹਨਾਂ ਕੰਮਾਂ ਵੱਲ ਵੜੀਏ ਹੁਣ ਅੱਗੇ ਦੀ ਅੱਗੇ, ਹੈ ਨਾ, ਕਿਉਂਕਿ ਟਾਈਮ ਚੇਂਜ ਹੋ ਚੁੱਕਾ, ਹੁਣ ਟਰੇਡ ਵਾਰ ਚੱਲਦੀ ਪਈ ਹੈ। ਸੋ ਇਹਦੇ ਵਿੱਚ ਹਿੱਸਾ ਬਣੀਏ, ਸੋ ਆਪਾਂ ਮਿਹਨਤ ਕਰੀਏ, ਕਿਉਂਕਿ ਆਪਣੇ ਕੋਲ ਜਿੰਨਾ ਜਨੂੰਨ ਜਜ਼ਬਾ ਆਪਣੇ ਕੋਲ ਨਾ, ਆਪਣੇ ਬਲੱਡ ਦੇ ਵਿੱਚ, ਆਪਣੀ ਬਲੱਡ ਲਾਈਨ ਇੱਦਾਂ ਦੀ ਹੈ, ਜੇ ਇਹਨੂੰ ਆਪਾਂ ਪੂਰਾ ਜੋਸ਼ ਮਾਰੀਏ, ਚੱਕ ਦਈਏ ਨਾ ਕੰਮ ਨੂੰ, ਮਿਹਨਤ ਕਰੀਏ, ਸੋ ਆਪਾਂ ਬਹੁਤ ਅੱਗੇ ਜਾ ਸਕਦੇ ਆ। ਐਂਡ ਇਸ ਦੇ ਨਾਲ ਨਾਲ ਸੋ ਹਮੇਸ਼ਾ ਟਰਾਈ ਕਰੋ ਕਿ ਗੱਡੀਆਂ ਕਾਰਾਂ ਵੱਡੀਆਂ ਰੱਖਣ ਨਾਲੋਂ ਪਹਿਲਾਂ ਬਿਜ਼ਨਸ ਵੱਡਾ ਕਰੋ, ਆਪਣਾ ਕੰਮਕਾਰ ਵੱਡਾ ਕਰੋ। ਚਲੋ ਮਿਹਨਤ ਕਰਨੀ ਪੈਂਦੀ ਹੈ ਪਹਿਲਾਂ, ਸੋ 5-7 ਸਾਲ ਦੇਣੇ ਪੈਂਦੇ ਲਾਈਫ 'ਤੇ, ਫਿਰ ਜਾ ਕੇ ਹੁੰਦਾ ਸਾਰਾ ਕੁਛ। ਪਰ ਟਰਾਈ ਕਰੋ ਕਿ ਜੋਬ ਦੇ ਸਿਰ 'ਤੇ ਵੱਡੀਆਂ ਗੱਡੀਆਂ ਨਾ ਲਵੋ। ਸੋ ਜਾਂ ਫਿਰ ਵਧੀਆ ਲੈਵਲ ਦੀ ਜੋਬ ਕਰੋ। ਮੈਂ ਜੋਬ ਨੂੰ ਨਿੰਦਦਾ ਨਹੀਂ ਪਿਆ, ਬਟ ਆਪਣੇ ਪੈਸੇ ਨੂੰ ਹਮੇਸ਼ਾ ਰੀਇਨਵੈਸਟ ਕਰੋ ਅਤੇ ਦੂਸਰਾ ਉਹ ਤੋਂ ਪੈਸੇ ਨਾਲ ਪੈਸਾ ਕਮਾਉਣਾ ਸ਼ੁਰੂ ਕਰੀਏ। ਸੋ ਬਹੁਤ ਸਾਰੇ ਲੋਕ ਕਰ ਵੀ ਰਹੇ ਆ, ਮੇਰੇ ਤੋਂ ਸਿਆਣੇ ਵੀ ਬਹੁਤ ਬੈਠੇ ਆ, ਮੈਂ ਨਹੀਂ ਕਹਿੰਦਾ ਮੈਂ ਬਹੁਤ ਸਿਆਣਾ, ਪਰ ਚਲੋ ਜਿੰਨੀ ਕੁ ਆਪਾਂ ਨੂੰ ਸਮਝ ਆ ਕਿ ਆਪਣੀ ਕੋਸ਼ਿਸ਼ ਹੁੰਦੀ ਆ ਆਪਾਂ ਆਪਣੇ ਲੋਕਾਂ ਨਾਲ ਸ਼ੇਅਰ ਕਰੀਏ, ਸੋ ਅੱਗੇ ਕਿਸੇ ਦੀ ਹੈਲਪ ਹੋ ਸਕੇ, ਹੈ ਨਾ। ਸੋ ਆਪਾਂ ਨੂੰ ਚਾਹੀਦਾ ਕਿ ਆਪਾਂ ਸਭ ਤੋਂ ਵੱਧ ਤੋਂ ਵੱਧ ਬਿਜ਼ਨਸ 'ਤੇ ਫੋਕਸ ਕਰੀਏ। ਸੋ ਇਹ ਜੇ ਆਪਾਂ ਇਸ ਚੀਜ਼ 'ਚ ਮਜ਼ਬੂਤ ਆ ਨਾ, ਸੋ ਆਪਾਂ ਨੂੰ ਕੋਈ ਵੀ ਹਰਾ ਨਹੀਂ ਸਕਦਾ ਕਿਸੇ ਵੀ ਫੀਲਡ ਦੇ ਵਿੱਚ।
ਅੱਜ ਦੇ ਟਾਈਮ ਦੇ ਵਿੱਚ ਲੋੜ ਆ ਬਹੁਤ ਵੱਡੀ ਆਪਾਂ ਨੂੰ। ਸੋ ਬਾਕੀ ਸਾਰੇ ਖੁਸ਼ ਰਹਿਣ, ਵਧੀਆ ਮਿਹਨਤ ਕਰੋ, ਹੈ ਨਾ। ਕਿਸੇ ਵੀ ਕਮਿਊਨਿਟੀ ਦੇ ਆਪਾਂ ਅਗੇਂਸਟ ਨਹੀਂ ਕਿ ਜੋ ਵੀ ਮਿਹਨਤ ਕਰੂਗਾ ਉਹਨੂੰ ਫਲ ਮਿਲਦਾ ਇੱਥੇ। ਮਿਹਨਤ ਦਾ ਫਲ ਅਗੇਤਾ ਮਿਲ ਜਾਵੇ, ਪਛੇਤਾ ਮਿਲ ਜਾਵੇ, ਬਟ ਮਿਲਦਾ ਇੱਕ ਦਿਨ। ਜੇ ਤੁਸੀਂ ਅੱਜ ਮਿਹਨਤ ਕੀਤੀ, ਤੁਹਾਨੂੰ ਅੱਜ ਲੱਗਦਾ ਕਿ ਹਾਂ ਵੀ ਇਹ ਸ਼ਾਇਦ ਨਹੀਂ ਮਿਲਣਾ ਮੈਨੂੰ, ਮੇਰੇ ਨਾਲ ਇੱਦਾਂ ਹੋ ਗਿਆ, ਘਾਟਾ ਪੈ ਗਿਆ, ਬਟ ਕੰਟੀਨਿਊਸਲੀ ਕਿਸੇ ਕੰਮ ਨੂੰ ਜਿਹਨੂੰ ਫੜ ਲੈਂਦੇ ਉਹਨੂੰ ਫੋਕਸ ਕਰੋ, ਲੱਗੇ ਰਹੋ, ਕਿਉਂਕਿ ਕੋਈ ਵੀ ਚੀਜ਼ ਆ ਨਾ ਟਾਈਮ ਲੈਂਦੀ ਹੈ, ਵਧੀਆ ਚੀਜ਼ਾਂ ਆਲਵੇਜ਼ ਟਾਈਮ ਲੈਂਦੀਆਂ। ਸੋ ਇਹ ਸੀ ਅੱਜ ਦੀ ਵੀਡੀਓ। ਜੇ ਵਧੀਆ ਲੱਗੀ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਕਮੈਂਟਸ ਕਰਕੇ ਦੱਸਿਓ ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ। ਸੋ ਜੇ ਕਿਸੇ ਲਈ ਕੁਛ ਬੁਰਾ ਲੱਗਾ ਹੋਵੇ ਤਾਂ ਉਹਦੇ ਲਈ ਮਾਫੀ ਆ। ਸੋ ਤੁਹਾਡਾ ਛੋਟਾ ਭਰਾ ਵਾ। ਸੋ ਮੇਰੇ ਵੀਰ ਵਧੀਆ ਲੱਗੀ ਤਾਂ ਇਹਨੂੰ ਅੱਗੇ ਸ਼ੇਅਰ ਕਰਿਓ। Thank you.